ਨਾਬਾਬ ਲਗਦੇ ਕਲਾਸਾਂ ਪਿੰਡ ਦੀ ਪੰਚਾਇਤ ਨੂੰ 15 ਗੱਲ ਦੇ ਮੌਕੇ ਤੇ ਨਵੀਂ ਦਿੱਲੀ ਨਗਰ ਕੌਂਸਲ ਦੇ ਜਲ ਸਖਤੀ ਮੰਤਰੀ ਵੀ ਸਮਾਣਾ ਵੱਲੋਂ ਪਿੰਡ ਦੀ ਸਫਾਈ ਸਵੱਛ ਭਾਰਤ ਅਭਿਆਨ ਦੇ ਤਹਿਤ ਦਿੱਲੀ ਵਿਖੇ ਸਨਮਾਨਿਤ ਕਰਨਾ ਸੀ ਪਿੰਡੇ ਸਰਪੰਚ ਨੂੰ ਜਲ ਮੰਤਰੀ ਵੱਲੋਂ ਸਨਮਾਨ ਕਰ ਦਿੱਤਾ ਗਿਆ ਪਰ 15 ਗੱਲ ਨੂੰ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦਿੱਲੀ ਦੇ ਲਾਲ ਕਿਲੇ ਤੇ ਤਿਰੰਗਾ ਝੰਡਾ ਫੇਰਾਣਾ ਸੀ ਤਾਂ ਪਿੰਡ ਦੇ ਸਰਪੰਚ ਗੁਰਧਿਆਨ ਸਿੰਘ ਨੂੰ ਵੀ ਉੱਥੇ ਸਪੈਸ਼ਲ ਸੱਦਾ ਦੇ ਕੇ ਬੁਲਾਇਆ ਗਿਆ ਸੀ ਪਰ ਸੁਰੱਖਿਆ ਦੇ ਵੱਲੋਂ ਉਹਨਾਂ ਨੂੰ ਗੇਟ ਤੇ ਐਂਟਰੀ ਨਹੀਂ ਦਿੱਤੀ ਗਈ ਉਹਨਾਂ ਨੂੰ ਇਹ ਕਿਹਾਇਆ ਗਿਆ ਕਿ ਉਹ ਗੁੱਸੀਖਾਨਾ ਤੇ ਉਹਨਾਂ ਨੇ ਸ਼ਰੀ ਸੈਪ ਪਾਈ ਹੋਈ ਹੈ ਯਾਨੀ ਕਿ ਉਹਾਂ ਦੇ ਕਕਾਰ ਪਏ ਹੋਏ ਸਨ ਉਹਨਾਂ ਨੂੰ ਪ੍ਰਧਾਨ ਮੰਤਰੀ ਬ੍ਰੋਮ ਜਾਂਦੇ ਇਜਾਜ਼ਤ ਦੇ ਦਿੱਤੀ ਗਈ ਐਨਆਈ ਨਹੀਂ ਉਹਨਾਂ ਨੂੰ ਤਾਂ ਕਿਸੇ ਨੂੰ ਮਿਲਣ ਦੀ ਐਂਟਰੀ ਵੀ ਨਹੀਂ ਦਿੱਤੀ ਗਈ ਸਰਪੰਚ ਨੇ ਹੁਣ ਗੁੱਸੇ ਪ੍ਰੇਸ਼ਾਨਪ ਦਾ ਵਿੱਚ ਕਿਹਾ ਹੈ ਕਿ ਉਹ ਸ਼ਰੀ ਸੈਪ ਕਦੇ ਵੀ ਪਾਰੇਗਾ ਇਸ ਕਰ ਸਰਪੰਚ ਵਾਪਸ ਆ ਗਿਆ ਸਰਪੰਚ ਨੇ ਹੁਣ ਮੰਗ ਕਰ ਦਿੱਤੀ ਹੈ ਕਿ ਵਿਦੇਸ਼ਾਂ ਦੇ ਵਿੱਚ ਸਿੱਖਾਂ ਨਾਲ ਇਸ ਤਰ੍ਹਾਂ ਦੀ ਗੱਲਾਂ ਹੋ ਰਹੀਆਂ ਹਨ ਪਰ ਦਿੱਲੀ ਦੇ ਵਿੱਚ ਮੇਰੇ ਨਾਲ ਜੋ ਵੀ ਹੋਇਆ ਮੈਂ ਇਸ ਦੀ ਸਖਸ਼ਤਾ ਦੀ ਨਿੰਦਾ ਕਰਦਾ ਹਾਂ ਤੇ ਮੈਨੂੰ ਦਿੱਲੀ ਬਰੋਰਸਾਇਚ ਬੁਲਾ ਕੇ ਮੇਰੀ ਮੇਰੀ ਬੇਇੱਜ਼ਤੀ ਕੀਤੀ ਗਈ ਹੈ ਜੋ ਉਹਨਾਂ ਨੇ ਰੀਜ਼ਨ ਦਿੱਤਾ ਜੀ ਸ੍ਰੀ ਸਾਹਿਬ ਦਾ ਜੀ ਸ੍ਰੀ ਸਾਹਿਬ ਥੋੜੇ ਪਾਈ ਹੋਈ ਹੈ ਇਹਦੇ ਲਈ ਤੁਸੀਂ ਜਾ ਨਹੀਂ ਸਕਦੇ ਤੇ ਉਹਨਾਂ ਨੇ ਆਫਰ ਕਰਿਆ ਸੀ ਵੀ ਤੁਸੀਂ ਉਤਾਰ ਕੇ ਜਾ ਸਕਦੇ ਹੋ ਉਂਦੀ ਇੱਥੇ ਹੈਗੀ ਜਗ੍ਹਾ ਹੈਗੀ ਰੂਮ ਹੈਗਾ ਵੀ ਤੁਸੀਂ ਉਤਾਰ ਕੇ ਉੱਥੇ ਰੱਖ ਦੋ ਤੇ ਵਾਪਸ ਹੀ ਤੁਹਾਨੂੰ ਦੇ ਦਾਂਗੇ ਹੈਂਡਓਵਰ ਕਰ ਦਾਂਗੇ ਤੇ ਉਹ ਸਾਨੂੰ ਨਹੀਂ ਅਸੀਂ ਕਿਹਾ ਵੀ ਅਸੀਂ ਇਹ ਕੰਮ ਤਾਂ ਨਹੀਂ ਕਰਨਾ ਹੈਗਾ ਤੇ ਉਹਨਾਂ ਤੋਂ ਵੀ ਫਿਰ ਸੌਰੀ ਸਰ ਅਸੀਂ ਨਹੀਂ ਉਹ ਕਰ ਸਕਦੇ ਅਸੀਂ ਫਿਰ ਵਾਪਸ ਆ ਗਏ ਕੀ ਨਾਮ ਵੱਲ ਬੁਲਾਇਆ ਗਿਆ ਸੀ ਤੁਹਾਨੂੰ ਬੁਲਾਇਆ ਗਿਆ ਸੀ ਜੀ ਆਪਣੇ ਪਟਿਆਲੇ ਤੋਂ ਸੈਨੀਟੇਸ਼ਨ ਵਿਭਾਗ ਨੇ ਸਾਨੂੰ ਜਿਹਨੇ ਹੁ ਕਰਿਆ ਸੀ ਪੰਜਾਬ ਭਾਰਤ ਸਰਕਾਰ ਤੇ ਉੱਥੇ ਜੋ ਸੈਨੀਟੇਸ਼ਨ ਵਿਭਾਗ ਹੈ ਤੇ ਸਵਚ ਭਾਰਤ ਦੇ ਅਧੀਨ ਉਹਦੇ ਲਈ ਸਾਨੂੰ ਵਧੀਆ ਕੰਮ ਹੋਏ ਗਏ ਨੇ ਪਿੰਡ ਚ ਉਹਦੇ ਅਧੀਨ ਬੁਲਾਇਆ ਗਿਆ ਸੁਵਚਤਾ ਪਿੰਡ ਦੇ ਕਾਰਜਕਾਰੀ ਮੁੱਦਿਆਂ ਦੇ ਜਾਨੀ ਸੀਗਾ ਸਵਚਤ ਜਿਵੇਂ ਕਿ ਸਾਡੇ ਗਿੱਲੇ ਸੁੱਕੇ ਕੂੜੇ ਦਾ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਲੱਗਿਆ ਹੋਇਆ ਸਾਡੇ ਤੇ ਲਿਕਵਿਡ ਵੇਸਟ ਮੈਨੇਜਮੈਂਟ ਪਲਾਂਟ ਲੱਗਿਆ ਹੋਇਆ ਤੇ ਪਬਲਿਕਲੀ ਟਾਇਲਟ ਹੈਗੇ ਨੇ ਸਾਰੇ ਜਿਹਨੀਆਂ ਵਧੀਆ ਪ੍ਰਬੰਧ ਹੈਗੇ ਨੇ ਉਹਦੇ ਕਰਕੇ ਕਰੋ ਤੁਸੀਂ ਦਿੱਲੀ ਜਾਂਦੇ ਹੋ ਤੇ ਕੀ ਕੁਝ ਹੁੰਦਾ ਸਾਰਾ ਦਿਨ ਤੇਰਾ ਤਰੀਕ ਦਾ ਸਾਨੂੰ ਇਨਵਾਈਟ ਸੀਗਾ 13 ਤਰੀਕ ਨੂੰ ਅਸੀਂ ਸਵੇਰੇ ਇੱਥੋਂ ਚੱਲੇ ਸੀ ਤੇ ਉਸ ਦਿਨ ਵੀ ਇੱਕਨੇ अर्ਲੀ ਮਾਰਨਿੰਗ 3 ਵਜੇ ਹੋਏ 5 ਵਜੇ ਤੋਂ ਸਾਨੂੰ ਪਟਿਆਲੇ ਤੋਂ ਉਹਨਾਂ ਨੇ ਕਰਿਆ ਸੀ ਕਿ 5 ਵਜੇ ਤੁਸੀਂ ਪਟਿਆਲੇ ਪਹੁੰਚਣਾ ਅਸੀਂ 5 ਵਜੇ ਪਟਿਆਲੇ ਪਹੁੰਚੇ ਤੇ ਉੱਥੋਂ ਬਾਏ ਗੱਡੀ ਉਹਨਾਂ ਨੇ ਕਰੀ ਹੋਈ ਸੀ ਦੋ ਗੱਡੀਆਂ ਉਹਨਾਂ 'ਚ ਗਏ ਤੇ ਜਾ ਕੇ ਅਸੀਂ 12 ਵਜੇ ਨੂੰ ਰਿਪੋਰਟ ਕਰਨੀ ਸੀ ਵੀ 12 ਵਜੇ ਨੂੰ ਅਸੀਂ ਪਹੁੰਚ ਗਏ ਉੱਥੇ ਤੇ 14 ਤਰੀਕ ਨੂੰ ਫਿਰ ਸਾਡਾ ਜਲ ਫੈਕਟਰੀ ਵਿਭਾਗ ਦੇ ਜਿਹੜੇ ਉਹ ਸੀਗੇ ਮંત્રી ਨੇ ਆਪਣੇ ਮੰਤਰੀ ਸਾਹਿਬ ਵੀ ਸੰਬੰਧਨ ਨਾਲ ਉਹਨਾਂ ਨਾਲ ਸੀਗੀ ਮੀਟਿੰਗ ਉਹਨਾਂ ਨੇ ਸਾਨੂੰ ਇਹ ਸਾਰਾ ਦਿੱਤਾ ਸੀ ਸਰਟੀਫਿਕੇਟ ਉਹਨਾਂ ਵੱਲੋਂ ਸਨਮਾਨ ਹੋ ਗਿਆ ਸੀ ਹਾਂਜੀ ਉਹਨਾਂ ਵੱਲੋਂ ਸਨਮਾਨ ਹੋ ਗਿਆ ਸੀ ਉਹ 14 ਤਰੀਕ ਨੂੰ ਸੀਗਾ ਉੱਥੇ ਕੋਈ ਦਿੱਕਤ ਨਹੀਂ ਆਈ ਦੇਖੋ ਤੇ ਬਟ ਜਿਹੜਾ 15 ਤਰੀਕ ਦਾ ਸੀਗਾ ਲਾਲ ਕਿਲੇ ਤੇ ਜਾਣ ਦਾ 15 ਤਰੀਕ ਨੂੰ ਆਪਾਂ ਨੇ ਉੱਥੇ ਜਾ ਕੇ ਉਹ ਕਰਨਾ ਹੈ ਉਹਦੇ ਲਈ ਵੀ ਸਵੇਰੇ ਉਹਨਾਂ ਨੇ ਹੀ ਸੀ ਵੀ 3:30 ਵਜੇ ਤੁਹਾਨੂੰ ਬੱਸ ਪਿਕ ਕਰੇਗੀ ਤੇ 5 ਵਜੇ ਨੂੰ ਅਸੀਂ ਲਾਲ ਕਿਲੇ ਮੈਟਰੋ ਸਟੇਸ਼ਨ ਤੇ ਪਹੁੰਚ ਗਏ ਸੀ ਉਹ ਤੋਂ 5 ਵਜੇ ਤੋਂ ਬਾਅਦ ਫਿਰ ਜਾ ਕੇ 5:30 ਵਜੇ ਨੂੰ ਸਾਨੂੰ ਉਹਨਾਂ ਨੇ ਜਾਨੀ ਤੋਂ ਇੱਕ ਐਂਟਰੀ ਤੋਂ ਉਹਨਾਂ ਨੇ ਕੱਢ ਦਿੱਤਾ ਸੀ ਕਹਿੰਦੇ ਚਲੋ ਅੱਗੇ ਸੀਨੀਅਰ ਗੱਲ ਕਰਨਗੇ ਤੇ ਫਿਰ ਸੈਕੰਡ ਐਂਟਰੀ ਤੇ ਉਹ ਕਹਿੰਦੇ ਸਰ ਨਹੀਂ ਵੀ ਤੁਸੀਂ ਜਾਂ ਤਾਂ ਉਤਾਰ ਕੇ ਜਾਓ ਤੇ ਨਹੀਂ ਤਾਂ ਨਹੀਂ ਜਾ ਸਕਦੇ ਅਸੀਂ ਆਪ ਦਾ ਕਰਿਆ ਵੀ ਨਹੀਂ ਅਸੀਂ ਉਤਾਰਨੇ ਤਾਂ ਹੈ ਨਹੀਂ ਫਿਰ ਅਸੀਂ ਬਾਅਦ ਕਰ ਕਕਾਰ ਉਤਾਰ ਕੇ ਕਿੱਥੇ ਕਹਿੰਦੇ ਸੀ ਕਕਾਰ ਉਤਾਰ ਕੇ ਉਹਨਾਂ ਦੇ ਉੱਥੇ ਤੰਬੂ ਲਾਏ ਹੋਏ ਸੀ ਵੀ ਰੂਮ ਬਣਾਏ ਹੋਏ ਸੀ ਆਪਦੇ ਤੇ ਉਹਨਾਂ ਚ ਕਹਿੰਦੇ ਸੀ ਪੰਜ ਨੰਬਰ ਗੇਟ ਤੇ ਸਾਡੀ ਐਂਟਰੀ ਸੀ ਲਾਲ ਕਿਲੇ ਦੇ ਤੇ ਵੀਆਈਪੀ ਐਂਟਰੀ ਜਿਹਨੂੰ ਆਪਾਂ ਕਹਿੰਦੇ ਹਾਂ ਗੈਸਟਾਂ ਲਈ ਤੇ ਉਹਦੇ ਚ ਉਹਨਾਂ ਨੇ ਕਹਿਸ ਸੇਫਲੀ ਹੋਣਗੇ ਅਸੀਂ ਵਾਪਸੀ ਤੁਹਾਨੂੰ ਦੇ ਦਾਂਗੇ ਤੇ ਉਹ ਤਾਂ ਦੇਖੋ ਸਾਡੇ ਧਰਮ ਚ ਹੀ ਨਹੀਂ ਹੈਗਾ ਵੀ ਅਸੀਂ ਉਤਾਰ ਦੀਏ ਤੇ ਉਸ ਤੋਂ ਬਾਅਦ ਫਿਰ ਅਸੀਂ ਚਲੋ ਸੀਨੀਅਰ ਨਾਲ ਗੱਲ ਕਰੀ ਉਹਨਾਂ ਨੇ ਉੱਪਰ ਵੀ ਗੱਲ ਕਰੀ ਉਹ ਕਹਿੰਦੇ ਵੀ ਨਹੀਂ ਸਰ ਲਾਉ ਨਹੀਂ ਹੈਗਾ ਸਿੱਖਾਂ ਨਾਲ ਜਿਹੜਾ ਵਿਦੇਸ਼ਾ ਵਿੱਚ ਤਾਂ ਵਤੀਰਾ ਹੁੰਦਾ ਵੀ ਇਹ ਏਡੀਆਂ ਵਿੱਚ ਕਿਸ ਤਰ੍ਹਾਂ ਦੀ ਦੇਖਦੇ ਦੇਖੋ ਵਿਦੇਸ਼ਾਂ ਵਿੱਚ ਦੀ ਤਾਂ ਕਾफी ਗੱਲਾਂ ਆਉਂਦੀਆਂ ਨੇ ਵੀ ਕਿਤੇ ਪੱਗ ਉਤਾਰੀ ਗਈ ਕਿਤੇ ਕਰਕਾਰਾਂ ਨੂੰ ਲੈ ਕੇ ਕੋਈ ਗੱਲ ਹੁੰਦੀ ਹੈ ਆਪਾਂ ਉਹਨਾਂ ਨੂੰ ਇੱਕ ਸਮਝ ਸਕਦੇ ਵੀ ਉਹਨਾਂ ਨੂੰ ਆਪਣੇ ਧਰਮ ਬਾਰੇ ਨਹੀਂ ਪਤਾ ਹੈਗਾ ਤੇ ਹੁਣ ਇੱਥੇ ਤਾਂ ਆਪਣੇ ਇੰਡੀਆ 'ਚ ਤਾਂ ਆਪਣੇ ਪੰਜਾਬ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ ਇੰਨਾ ਸੰਘਰਸ਼ ਚੱਲਿਆ ਕਿਥੇ ਆਜ਼ਾਦੀ ਲਈ ਤੇ ਹੁਣ ਜਦ ਮੰਨੋ ਵੀ ਕਿਤੇ ਸਨਮਾਨ ਦੀ ਗੱਲ ਆਉਂਦੀ ਹੈ ਜਾਂ ਕਿਤੇ ਬਰਾਬਰੀ ਦੀ ਗੱਲ ਆਉਂਦੀ ਹੈ ਤਾਂ ਉੱਤੇ ਤੁਹਾਨੂੰ ਕਿੱਥੇ ਕਰਿਆ ਜਾਂਦਾ ਹੈ ਪਤਨੀ ਨਾਲ ਗਈ ਸੀ ਉਹਨਾਂ ਦੇ ਮੰਨਤੇ ਕੀਤੇ ਮੰਨਤੇ ਹੋਣੀ ਹੈ ਜੀ ਦੇਖੋ ਉਹ ਵੀ ਉਹੀ ਕਹਿੰਦੇ ਸੀ ਵੀ ਆਪਾਂ ਆਏ ਵੀ ਆਏ ਕਿਸ ਲਈ ਸੀ ਫਿਰ ਇਸ ਰੀਜ਼ਨ ਕਰਕੇ ਅਸੀਂ 10 ਦੇ ਤੋਂ ਬਾਅਦ ਗਏ ਕਿ ਚਲੋ ਦੇਖੀ ਉੱਥੇ ਹੈਗਾ ਕੀ ਫਿਰ ਪਬਲਿਕਲੀ ਜਦੋਂ ਤਾਂ ਸਾਡਾ ਨਿਬੜ ਗਿਆ ਸੀ ਉੱਥੇ ਪਬਲਿਕ ਜਿਹੜੀ ਆਮ ਪਬਲਿਕ ਜਾਣਦੀ ਹੈ ਜਿੱਥੇ ਜੇਤ ਉੱਥੇ ਖੁੱਲੇ ਸੀ ਉੱਥੇ ਵੀ ਅਸੀਂ ਜਾ ਕੇ ਮਾੜਾ ਮੋਟਾ ਦੇਖਿਆ ਵੀ ਕੀ ਸਿਸਟਮ ਹੈ ਇੱਥੇ ਤੇ ਫਿਕ ਵੀ ਕੀਤੀਆਂ ਕਦੋਂ ਤੇ ਬਸ ਉਸ ਤੋਂ ਬਾਅਦ ਫਿਰ ਉਹਨਾਂ ਦੇ ਹੀ ਮੰਨਤੇ ਹੋਇਆ ਕਹਿੰਦੇ ਵੀ ਫਿਰ ਉਹਨਾਂ 17 ਤਰੀਕ ਤੱਕ ਸੀ ਵੈਸੇ ਸਾਡਾ 13 ਤੋਂ 17 ਤੱਕ ਦਾ ਪਰ ਫਿਰ ਸਾਡਾ ਮਨ ਹੀ ਮੰਨਿਆ ਉਹ ਵੀ ਵਾਈਫ ਵੀ ਉਹ ਹੋ ਗਿਆ ਵੀ ਨੂੰ ਨਿਆਪਣ ਨੂੰ ਤੇ ਰੁਕਣਾ ਹੈਗਾ ਫਿਰ ਅਸੀਂ ਕੱਲ 16 ਵਜੇ ਤੁਹਾਡੇ ਉਤਸ਼ਾਹ ਤਾਂ ਬਹੁਤ ਹੋਣਾ ਪਰਿਵਾਰ ਨਾਲ ਗਏ ਸੀ ਇੱਥੇ ਪਿੰਡ ਤੇ ਵੀ ਹੋਊਗਾ ਪਤਾ ਕੀ ਸਰਪੰਚ ਨੂੰ ਸਨਮਾਨਿਤ ਕੀਤਾ ਜਾਣਾ ਕਿਸ ਤਰ੍ਹਾਂ ਦੇਖਦੇ ਹੋ ਚੀਜ਼ਾਂ ਨੂੰ ਸਾਰੇ ਪਿੰਡ ਤੇ ਉਤਸ਼ਾਹ ਸੀ ਜੀ ਸਟੇਟ ਦੇਖੋ ਹੁਣ ਡਿਜੀਟਲ ਇੰਡੀਆ ਸਾਰਾ ਕੁਝ ਹੈ ਉਹਨਾਂ ਦੀ ਤੇ ਸਟੇਟਸ ਵੀ ਪਾਉਂਦੇ ਸੀ ਕਿ ਜਾ ਰਹੇ ਹਾਂ ਪਹੁੰਚ ਗਏ ਤੇ ਜਿਹੜਾ 14 ਤਰੀਕ ਨੂੰ ਸਨਮਾਨ ਮਿਲਿਆ ਉਹਦੇ ਵੀ ਸਟੇਟਸ ਪਾਏ ਸੀ ਬੜਾ ਵਧੀਆ ਪਿੰਡ ਵੱਲੋਂ ਤੇ ਹੋਰ ਆਪਣੇ ਮਿੱਤਰਾਂ ਵੱਲੋਂ ਸਾਰਿਆ ਹਿੰਕਾਰਾ ਵੀ ਬਹੁਤ ਵਧੀਆ ਗੱਲ ਹੈ ਚਲੋ ਵਧੀਆ ਉੱਥੇ ਤੇ ਅਪਰਚੂਨਿਟੀ ਮਿਲੀ ਆਪਾਂ ਨੂੰ ਕਿੰਨਾਂ ਨੂੰ ਤੇ ਆਪਣੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਸੀ ਅਸੀਂ ਤੇ ਪੂਰੇ ਪੰਜਾਬ ਚੋਂ ਛੇ ਕਹਿੰਦੇ ਸੀ ਇਹ ਵਿਖੇ ਸਰਪੰਚ ਜਰफी ਪੰਚਾਇਤ ਨੇ ਇਨਵਾਈਟ ਕਰਦੇ ਨੇ ਤੇ ਦੇਖੋ 13000 ਪਿੰਡਾਂ ਚੋਂ ਜਾਣਾ ਤੇ ਬਹੁਤ ਵੱਡੀ ਗੱਲ ਹੈ ਮਾਣ ਵਾਲੀ ਗੱਲ ਹੈ ਤੇ 14 ਤਰੀਕ ਤੱਕ ਸਾਰਾ ਕੁਝ ਠੀਕ ਚੱਲ ਰਿਹਾ ਸੀ ਪਰ 15 ਤਰੀਕ ਦੀ ਸਵੇਰ ਨੂੰ ਜਾ ਕੇ ਇਹ ਹੁੰਦਾ ਤਾਂ ਫਿਰ ਬੜਾ ਮਾਨਾ ਖਰਾਬ ਹੋ ਗਿਆ ਵੀ ਕੋਈ ਹੈ ਨਹੀਂ ਪੰਜਾਬਲੀ ਇਹਨਾਂ ਦਾ ਹੈਗਾ ਜਿਨੀ ਦੋ ਗਲਾ ਵਤੀਰਾ ਹੈਗਾ ਇਹਨਾਂ ਨੂੰ ਹੁਣ ਕੀ ਮੰਗ ਕਰ ਦਈਏ ਮੰਨ ਤਾਂ ਸੀ ਦੇਖੋ ਇਹਨਾਂ ਤੋਂ ਤਾਂ ਕੀ ਮੰਗ ਕਰਾਂਗੇ ਜੀ ਜਿਨ੍ਹਾਂ ਨੇ ਕੰਮ ਕਰਿਆ ਹੁਣ ਤਾਂ ਐਸਜੀਪੀਸੀ ਤੋਂ ਮੰਗ ਕਰਦੇ ਆਂ ਸੀ ਵੀ ਇਹਨੂੰ ਹਾਈਲਾਈਟ ਕੀਤਾ ਜਾਵੇ ਇਹਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ ਕੋਈ ਧਰਨਾ ਲੱਗੇ ਕੁਝ ਵੀ ਹੋਵੇ ਵੀ ਇਹਨੂੰ ਮੁੱਦੇ ਨੂੰ ਕਿਸੇ ਕਪਕੀ ਕਰਿਆ ਜਾਵੇ ਵੀ ਹਾਂ ਇਹ ਜੇ ਇੰਡੀਆ ਤੇ ਇਹ ਗੱਲਾਂ ਹੋਣ ਲੱਗੀਆਂ ਤਾਂ ਬਾਹਰ ਕੀ ਹੋਏਗਾ ਸਾਡਾ ਕਿ ਮੈਂ ਅੱਜ ਕੱਲ ਤੁਹਾਡੇ ਨਾਲ ਫਿਰ ਕੱਲ ਕਿਸੇ ਹੋਰ ਨਾਲ ਵੀ ਮਿਲ ਸਕਦਾ ਹਾਂ ਜੀ ਸਰ ਇਹ ਤਾਂ ਦੇਖੋ ਹੁੰਦਾ ਆ ਜੀ ਪਹਿਲਾਂ ਦੇਖਦੇ ਸੀ ਖਾਗਰਾ ਪਰ ਦੇਖ ਕੇ ਆਏ ਹੁੰਦਾ ਸੀ ਵੀ ਸ਼ਾਇਦ ਨਹੀਂ ਇਕ ਨਹੀਂ ਹੋਣਾ ਵੀ ਉਹ ਹੈ ਬਟ ਇਹ ਪ੍ਰੈਕਟੀਕਲੀ ਆਪਦੇ ਨਾਲ ਹੁੰਦੀ ਹੈ ਫਿਰ ਬੜਾ ਮਨ ਖਰਾਬ ਹੁੰਦਾ ਵੀ ਹਾਂ ਹੈਗਾ ਦੋ ਨੀਤੀਆਂ ਨੇ ਇਹਨਾਂ ਦੀ ਪੰਜਾਬੀਆਂ ਲਈ ਅਲੱਗ ਹੈ ਤੇ ਗੁਰਸਿੱਖਾਂ ਲਈ ਖਾਸ ਕਰਕੇ ਲੱਗ ਹੈ ਤੇ ਹੈ ਨਹੀਂ ਸਿਸਟਮ ਠੀਕ ਨਹੀਂ ਹੈ ਮਾੜੀ ਗੱਲ ਹੈ ਜਿਹੜੀ ਇਹ ਇਹ ਨਲ ਸਰਕਾਰ ਨੇ ਇੱਕ ਚੁਣੇ ਹੋਏ ਨਮਾਇंदे ਨਾਲ ਆਪਣੇ ਪ੍ਰੋਗਰਾਮ ਦੇ ਵਿੱਚ ਬਲਾ ਕੇ ਇਨਵਾਈਟਡ ਪ੍ਰੋਗਰਾਮ ਦੇ ਵਿੱਚ ਜਿਹੜਾ ਇਦਾਂ ਦਾ ਇਹ ਸਰਕਾਰਾਂ ਨੇ ਕੀਤਾ ਬਹੁਤ ਮਾੜੀ ਗੱਲ ਹੈ ਅ ਅਸੀਂ ਆਮ ਆਪਾਂ ਖਬਰਾਂ 'ਚ ਸੁਣਦੇ ਆਂ ਵੀ ਫਰਾਂਸ 'ਚ ਪਗੜੀ ਦਾ ਮਸਲਾ ਉੱਠਿਆ ਜਾਂ ਹੋਰ ਕਿਤੇ ਬਾਹਰ ਜਿੰਨਾਂ ਲੋਕਾਂ ਨੂੰ ਸਿੱਖ ਧਰਮ ਦੇ ਚਿੰਨਾ ਬਾਰੇ ਪਤਾ ਨਹੀਂ ਹੈ ਉਹ ਇਹ ਗੱਲ ਕਰਨ ਮੰਨਣਯੋਗ ਆ ਗੱਲ ਉੱਥੇ ਅਸੀਂ ਕਹਿੰਦੇ ਆ ਸਾਡੇ ਪ੍ਰਧਾਨ ਮੰਤਰੀ ਨੂੰ ਦੱਸਿਓ ਜਾਂ ਸੈਂਟਰ ਸਰਕਾਰ ਨਾਲ ਇਹ ਗੱਲ ਕਰਿਏ ਫਰਜ਼ ਇੰਟਰ ਸਰਕਾਰ ਸਾਡੇ ਖੁਦ ਆਪਣੀ ਧਰਤੀ ਦੇ ਜਿੱਥੇ ਸਿੱਖਾਂ ਨੇ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਇੰਨੀ ਕੁਰਬਾਨੀਆਂ ਕੀਤੀਆਂ ਉਹਨਾਂ ਦੇ ਆਪਦੇ ਦੇਸ਼ ਦੇ ਵਿੱਚ ਉਹਨਾਂ ਨਾਲ ਇਦਾਂ ਦਾ ਵਤੀਰਾ ਵਾਪਰੇ ਇਹ ਬਹੁਤ ਹੀ ਨਿੰਦਨਯੋਗ ਹੈ ਇੱਕ ਮਤਲਬ ਪੰਜਾਬ ਦੇ ਵਿੱਚ ਪੰਚਾਇਤ ਵਧੀਆ ਕੰਮ ਕਰਦੀ ਆ ਉਹਨੂੰ ਤੁਸੀਂ ਇਨਵਾਈਟ ਕਰਦੇ ਹੋ ਵੀ ਤੁਸੀਂ ਆ ਜਾਓ ਤੁਹਾਨੂੰ ਜਿਹੜਾ ਆਜ਼ਾਦੀ ਦਿਵਸ ਤੇ ਜਿਹੜਾ ਸਨਮਾਨ ਦਿੱਤਾ ਜਾਣਾ ਤੇ ਉਹਨੂੰ ਸਨਮਾਨ ਦੇਣ ਦੀ ਬਜਾਏ ਉਹਦੇ ਨਾਲ ਇਦਾਂ ਦਾ ਵਤੀਰਾ ਕਰਕੇ ਉਹਨੂੰ ਵਾਪਸ ਮੋੜ ਦੇਣਾ ਸਿਰਫ ਇਸ ਕਰਕੇ ਵੀ ਉਹਦੇ ਇੱਕ ਸ੍ਰੀ ਸਾਹਿਬ ਪਾਈ ਹੋਈ ਹੈ ਇਹ ਬਹੁਤ ਮਾੜੀ ਗੱਲ ਹੈ ਤੇ ਇਹ ਇਦਾਂ ਦੀ ਜਿਹੜੀ ਘਟਨਾ ਹੈ ਸਾਨੂੰ ਇਹ ਦੱਸ ਰਹੀ ਹੈ ਵੀ ਤੁਸੀਂ ਆਪਦੇ ਦੇਸ਼ ਦੇ ਵਿੱਚ ਦੂਜੇ ਦੂਜੇ ਦਰਜੇ ਦੇ ਸਹਿਰੀਓ ਤੁਹਾਡੇ ਨਾਲ ਜਿਹੜਾ ਏਦਾਂ ਦਾ ਵਤੀਰਾ ਸਾਨੂੰ ਕਰਕੇ ਇਹ ਚੀਜ਼ ਦਿਖਾਈ ਜਾਂਦੀ ਇਸ ਤਰ੍ਹਾਂ ਦਾ ਤਾਂ ਮਨੋਬਲ ਵੀ ਜਿਹੜਾ ਹੈਗਾ ਟੁੱਟਦਾ ਕਿਉਂਕਿ ਸਰਪੰਚ ਜਿਹੜਾ ਹੈਗਾ ਦਿਨ ਰਾਤ ਇੱਕ ਕਰਕੇ ਪਿੰਡ ਨੂੰ ਸਵੱਛ ਬਣਾ ਰਿਹਾ ਸੀ ਜਦੋਂ ਇਸ ਤਰ੍ਹਾਂ ਦੀ ਘਟਨਾ ਵਾਪਰੀ ਤਾਂ ਫਿਰ ਅੱਗੇ ਅਗਲਾ ਕੀ ਸੋਚੀਓ ਬਿਲਕੁਲ ਤੁਸੀਂ ਜਿਵੇਂ ਦੱਸਿਆ ਵੀ 13000 ਪੰਚਾਇਤਾਂ ਦੇ ਵਿੱਚੋਂ 6 ਪੰਚਾਇਤਾਂ ਨੂੰ ਪੰਜਾਬ ਦੀਆਂ ਨੂੰ ਚੁਣਿਆ ਗਿਆ ਸੀ ਵੀ ਇਹ ਵਧੀਆ ਕੰਮ ਕਰ ਰਿਹਾ ਕਰਿਆ ਪੰਚਾਇਤਾਂ ਨੇ ਇੱਥੇ ਤੇ ਇਹ ਖਬਰ ਨੂੰ ਦੇਖ ਕੇ ਜਿਹੜੇ ਹੋਰ ਪਿੰਡ ਦੇ ਸਰਪੰਚ ਹੈਗੇ ਨੇ ਉਦਮੀ ਨੇ ਲੋਕ ਉਹਨਾਂ ਦੇ ਇਸ ਚੀਜ਼ ਦੀ ਬਹੁਤ ਗਹਿਰੀ ਸੱਟ ਵੱਜੇਗੀ ਵੀ ਜੇ ਕੋਈ ਇਦਾਂ ਦਾ ਕੰਮ ਕਰਦਾ ਹੈ ਸ਼ਾਇਦ ਸਾਨੂੰ ਦਿੱਲੀ ਦੇ ਵਿੱਚ ਉੱਥੇ ਰੱਖੇ ਪ੍ਰੋਗਰਾਮ 'ਚ ਸਾਨੂੰ ਪੰਜਾਬੀਆਂ ਨੂੰ ਐਂਟਰੀ ਮਿਲੇਗੀ ਜਾਂ ਨਹੀਂ ਮਿਲੇਗੀ ਇਹ ਬਹੁਤ ਜਿਹੜੀ ਦੁਖਦਾਈ ਘਟਨਾ ਹੈ ਜਿਹੜੀ ਇੱਕ ਸਿੱਖ ਹੋਣ ਕਰਕੇ ਇੱਕ ਇਦਾਂ ਦੇ ਕਿ ਨੌਜਵਾਨ ਨਾਲ ਇਹ ਜਿਹੜੀ ਘਟਨਾ ਹੋਈ ਹੈ ਬਹੁਤ ਮਾੜੀ ਗੱਲ ਸਰਪੰਚ ਤਾਂ ਫਿਰ ਅੱਗੇ ਤੋਂ ਕੋਈ ਵੀ ਚੰਗਾ ਕੰਮ ਨਹੀਂ ਕਰਨਗੇ 100 ਵਾਰੀ ਸੋਚੂਗਾ ਕਿ ਕਿਉਂ ਕਰਨਗੇ ਜੀ ਕਿਉਂ ਕਰਨਗੇ ਜਦੋਂ ਜਦੋਂ ਉਹਨਾਂ ਨੂੰ ਸਨਮਾਨ ਦੇਣ ਦੀ ਬਜਾਏ ਇੱਕ ਐਡੇ ਵੱਡੇ ਮਤਲਬ ਦੇਸ਼ ਲੈਵਲ ਦੇ ਪ੍ਰੋਗਰਾਮ ਦੇ ਵਿੱਚ ਉਹਨਾਂ ਨੂੰ ਉਪਮਾਨ ਕਰਕੇ ਮੜਿਆ ਜਾਏਗਾ ਉਹ ਕਿਉਂ ਇਦਾਂ ਦੇ ਕੰਮ ਕਰਨਗੇ ਜੀ ਜਿੱਦਾਂ ਦੇ ਆਮ ਪੰਚਾਇਤਾਂ ਰਿਸ਼ਵਤ ਖੋਰੀ ਚ ਜਾਂ ਭ੍ਰਿਸ਼ਟਾਚਾਰੀ ਚ ਪਈਆਂ ਹੋਈਆਂ ਨੇ ਉਹ ਵੀ ਫਿਰ ਉਦਾਂ ਹੀ ਕਰਨਗੇ ਜੀ ਫਿਰ ਜੇ ਉਹਨਾਂ ਨਾਲ ਇਦਾਂ ਹੋਗਾ ਸਾਰਿਆਂ ਨੂੰ ਮਾੜੀ ਗੱਲ ਹੈ ਵੀ ਇੱਥੇ ਸਾਡੇ ਆਪ ਦੇ ਦੇਸ਼ 'ਚ ਇਹ ਚੀਜ਼ ਘਟਣਾ ਹੋਣੀ ਇਹ ਇਹ ਮੰਨਣਯੋਗ ਨਹੀਂ ਹੈ ਵੀ ਇਹਨੂੰ ਕਿੱਦਾਂ ਅਸੀਂ ਐਕਸੈਪਟ ਕਰਦਾ ਗਏ ਲਈਏ ਜਿੱਥੇ ਸਾਰੇ ਲੋਕਾਂ ਨੂੰ ਪਤਾ ਵੀ ਇਹ ਸਿੱਖ ਨੇ ਇਹਨਾਂ ਦੇ ਆ ਚਿੰਨ ਨੇ ਇਹ ਇਹਨਾਂ ਨੇ ਦੇਸ਼ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ ਅੱਜ ਵੀ ਕਰ ਰਹੇ ਨੇ ਅ ਰੋਜ਼ ਬਾਰਡਰ ਦੇ ਉੱਤੋਂ ਜਿਹੜੇ ਸਾਡੇ ਨੌਜਵਾਨਾਂ ਦੀਆਂ ਲਾਸ਼ਾਂ ਆਉਂਦੀਆਂ ਨੇ ਤੇ ਕੇਸਰੀ ਝੰਡੇ ਲੈ ਕੇ ਫੌਜ ਅੱਗੇ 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 ਤੁਰਦੀ ਹੈ ਉਹਨਾਂ ਦੇ ਪੱਗਾਂ ਹੈਗੀਆਂ ਨੇ ਦਾੜੀਆਂ ਹੈਗੀਆਂ ਨੇ ਕਿੱਥੇ ਨਹੀਂ ਜੀ ਪਤਾ ਇਹ ਚੀਜ਼ ਦਾ ਜੇ ਇੱਥੇ ਇਹਦਾ ਮਤਲਬ ਸਾਨੂੰ ਜਾਣ ਕੇ ਟਾਰਗੇਟ ਕੀਤਾ ਜਾ ਰਿਹਾ ਹੈ ਦੇਖੋ ਜਿੱਥੇ ਆਪਾਂ ਸਿਕਿਉਰਟੀ ਦੀ ਗੱਲ ਕਰਦੇ ਆ ਜੇ ਮੰਨ ਲਓ ਕਰਦੇ ਵੀ ਆ ਇੱਕ ਸ੍ਰੀ ਸਾਹਿਬ ਜਿਹੜੀ 4 ਇੰਚ ਦੀ ਸ੍ਰੀ ਸਾਹਿਬ ਸਰਪੰਚ ਸਾਹਿਬ ਦੇ ਪਾਈ ਵੀ ਸੀ ਜਿੱਥੋਂ ਘਟੋ ਘਟ ਮੇਲਾ ਦਾ 500 ਜਾਂ 600 ਕਿਲੋਮੀਟਰ ਜਿਹੜਾ ਪ੍ਰਧਾਨ ਮੰਤਰੀ ਨੂੰ ਦੂਰ ਹੋਣਾ ਸੀ ਇੱਥੇ ਇਹਨਾਂ ਨੂੰ ਰੱਖਿਆ ਜਾਣਾ ਸੀ ਜਿੱਥੇ ਇਹਨਾਂ ਵਾਸਤੇ ਇਹਨਾਂ ਨੂੰ ਬਿਠਾਇਆ ਜਾਣਾ ਸੀ ਉਥੋਂ ਸ੍ਰੀ ਸਾਹਿਬ ਨਾਲ ਕੀ ਖਤਰਾ ਸੀ ਜੀ ਦੱਸੋ ਜੇ ਹੈ ਸੀ ਤੇ ਫਿਰ ਇਹ ਗੱਲਾਂ ਪਹਿਲਾਂ ਕਿਉਂ ਨਹੀਂ ਹੋਈਆਂ ਇਹਨਾਂ ਨੂੰ ਪਾਸ ਦਿੱਤੇ ਗਏ ਇਹਨਾਂ ਨੂੰ ਪਹਿਲਾਂ ਨਾਂ ਨਾਮਜ਼ਦ ਕਰਦੇ ਫਿਰ ਇਹ ਜੇ ਸਿਕਿਉਰਟੀ ਲੈਵਲ ਤੇ ਇਹ ਚੀਜ਼ ਰੱਖੀ ਜਾਣੀ ਚਾਹੀਦੀ ਸੀ ਤੇ ਇਹਨਾਂ ਨੂੰ ਉੱਥੇ ਬੁਲਾ ਕੇ ਐਂਟਰੀ ਨਾ ਦੇਣੀ ਬਹੁਤ ਮਾੜੀ ਗੱਲ ਪਰਿਵਾਰ ਵੀ ਨਾਲ ਗਿਆ ਸੀਗਾ ਬੱਚਾ ਵੀ ਛੋਟਾ ਘਰੇ ਛੱਡ ਕੇ ਗਿਆ ਕਿਸ ਤਰ੍ਹਾਂ ਦੇਖਦੇ ਹਾਂ ਸਰ ਸਾਰਾ ਪਰਿਵਾਰ ਹੈ ਜੀ ਜਿਹੜਾ ਗੁਰਸਿੱਖ ਪਰਿਵਾਰ ਹੈ ਬਿਲਕੁਲ ਪਰਿਵਾਰ ਦੇ ਜਿਹੜੀ ਹਿਰਦੇ ਤੇ 6:00 ਵਜੇ ਇਸ ਗੱਲ ਨਾਲ ਵੀ ਸਾਨੂੰ ਇਸ ਪ੍ਰੋਗਰਾਮ ਚ ਜਿੱਥੇ ਇਹਨਾਂ ਦਾ ਉੱਥੇ ਫੋਟੋਆਂ ਹੋਣੀਆਂ ਸੀਗੀਆਂ ਇਸ ਸਨਮਾਨ ਦੀਆਂ ਫੋਟੋਆਂ ਸਾਰੇ ਦੇਸ਼ਾਂ ਚ ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਹਰ ਇੱਕ ਬੰਦੇ ਨੇ ਉਹ ਫੋਟੋਆਂ ਜਿਹੜੀਆਂ ਮਤਲਬ ਦੂਰ ਤੱਕ ਪਾਉਣੀਆਂ ਸੀ ਵੀ ਸਾਨੂੰ ਉੱਥੇ ਸਨਮਾਨ ਮਿਲਿਆ ਇੱਕ ਇਸ ਕਰਕੇ ਉਹ ਸਨਮਾਨ ਤੋਂ ਇਹ ਵਾਂਝੇ ਰਹਿ ਗਏ ਵੀ ਇਹਨਾਂ ਦੇ ਸ੍ਰੀ ਸਾਹਿਬ ਪਾਈ ਹੋਈ ਹੈ ਗੁਰਸਿੱਖ ਹੋਣਾ ਮਤਲਬ ਉਹ ਉਸ ਸਨਮਾਨ ਵਾਲੇ ਪ੍ਰੋਗਰਾਮ ਚ ਜਾਣਾ ਸਾਡੇ ਲਈ ਗੁਨਾਹ ਹੈ ਵੀ ਜੇ ਅਸੀਂ ਗੁਰਸਿੱਖ ਹਾਂ ਤਾਂ ਹੁਣ ਸ਼੍ਰੋਮਣੀ ਕਮੇਟੀ ਤੋਂ ਕੀ ਮੰਗ ਬਿਲਕੁਲ ਅਸੀਂ ਮੰਗ ਕਰਦੇ ਹਾਂ ਸਰਪੰਚ ਸਾਹਿਬ ਨੂੰ ਅਸੀਂ ਬੈਠ ਕੇ ਗੱਲ ਕੀਤੀ ਹੈ ਜਿੱਥੇ ਵੀ ਅਕਾਲਤਾ ਸਾਹਿਬ ਦੇ ਜਥੇਦਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਅਸੀਂ ਉਹਨਾਂ ਨੂੰ ਮਿਲਾਂਗੇ ਵੀ ਸ਼ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਤੁਹਾਡੇ ਜ਼ਰੀਏ ਵੀ ਔਰ ਦੇਸ਼ ਵਿਦੇਸ਼ ਚ ਬੈਠੇ ਸਮੂਹ ਸਿੱਖਾਂ ਨੂੰ ਵੀ ਇਸ ਗੱਲ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਚੀਜ਼ ਦੇ ਉੱਤੇ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਪੂਰਾ ਵਿਰੋਧ ਚਿਤਾਇਆ ਜਾਵੇ ਇਹ ਜਿਹੜੀ ਬਹੁਤ ਘਟਨਾ ਮਾੜੀ ਹੈ ਅਸੀਂ ਪ੍ਰੋਗਰਾਮ ਬਣਾਉਨੇ ਹਨ ਨਾਲ ਅਕਾਲਤਾ ਦੇ ਜਥੇਦਾਰ ਨੂੰ ਵੀ ਮਿਲਾਂਗੇ ਤੇ ਸ਼ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਇਸ ਚ ਲਈ ਮਿਲਾਂਗੇ ਜੀ ਲਕੋ ਤਿਆਰੀ ਸਾਡੀ ਜਦੋਂ ਦਿੱਲੀ ਧਾਰਨੇ ਦਾ ਜਤਕਾਇ ਸਾਡੇ ਪਿੰਡ ਦੀ ਤਿਆਰੀ ਉਦੋਂ ਵੀ ਤੁਸੀਂ ਰਿਕਾਰਡ ਕਰੀ ਸੀ ਉਦੋਂ ਵੀ ਜੇ ਟੋਲ ਟਮੱਕੇ ਨਾਲ ਕਰਿਆ ਸੀ ਕਿਉਂਕਿ ਸਾਡੇ ਪਿੰਡ 'ਚ ਕੋਈ ਪਾਰਟੀ ਵਾਜ ਨਹੀਂ ਕੋਈ ਗੁਰਪੋ ਵਾਜੀ ਨਹੀਂ ਸਾਰਾ ਬੰਡਿਕਾ ਸਾਰੇ ਬੰਦੇ ਨੂੰ ਬੜਾ ਚਾਹ ਸੀ ਕਿ ਆਊਗਾ ਮੁੰਡਾ ਸਾਡਾ ਨਵਾਂ ਮੁੰਡਾ ਗਿਆ ਸਰਪੰਚ ਬਣ ਕੇ ਵਧੀਆ ਵਾਰਡ ਲੈ ਕੇ ਆਊਗਾ ਤੇ ਅਸੀਂ ਉਸ ਤਰ੍ਹਾਂ ਦੀ ਤਿਆਰੀ ਕਰੀ ਹੋਈ ਸੀ ਪਰ ਉਡੀਕਦੇ ਰਹੇ ਸਾਰੇ ਸਟੇਟਸ ਜਿੱਦਾਂ ਇਹ ਦੱਸਾ ਸਰਪੰਚ ਸਾਹਿਬ ਨੇ ਵੀ ਪਾਉਂਦੇ ਰਹੇ ਜਿਹੜਾ ਮੈਨਸ ਵੀ ਉਹ ਨਹੀਂ ਪਾਇਆ ਜਦੋਂ ਫੋਨ ਕਰਕੇ ਪੁੱਛਿਆ ਕਿ ਨੇ ਕੋਈ ਗੱਲ ਹੋਰ ਹੋ ਗਈ ਮੈਂ ਤੁਹਾਨੂੰ ਪਿੰਡ ਆ ਕੇ ਦੱਸੂਗਾ ਜਦੋਂ ਰਾਤ ਸਾਡੀ ਗੱਲ ਹੋਈ ਤੇ ਬੜਾ ਦੁੱਖ ਲੱਗਾ ਸਾਰੇ ਪਰਿਵਾਰ ਨੂੰ ਵੀ ਦੁੱਖ ਲੱਗਾ ਸਾਰੇ ਨਗਰ ਨੂੰ ਬੜਾ ਰੋਸ ਆ ਨਗਰ ਦੇ ਵਿੱਚ ਇਸ ਗੱਲ ਲਈ ਇਸ ਨੂੰ ਅਸੀਂ ਹੁਣ ਸ਼੍ਰੋਮਣੀ ਕਮੇਟੀ ਦੇ ਅਕਾਲ ਦਸਤ ਜਥੇਦਾਰ ਸਾਹਿਬ ਤੱਕ ਪਹੁੰਚ ਕਰਾਂਗੇ ਅਸੀਂ ਕਿਉਂਕਿ ਸਾਨੂੰ ਹੁਣ ਮਹਿਸੂਸ ਕਰ ਰਹੇ ਹਾਂ ਵੀ ਅਸੀਂ ਯਾਰ ਵਾਕਈ ਗੁਲਾਮ ਆ ਅਸੀਂ ਆਜ਼ਾਦ ਦੇਸ਼ 'ਚ ਰਹਿ ਕੇ ਗੁਲਾਮ ਆ ਅਸੀਂ ਆਜ਼ਾਦ ਨਹੀਂ ਹੈਗੇ ਜਿਹੜੀਆਂ ਜਥੇਵੰਦੀਆਂ ਜਾਂ ਕੋਈ ਇਦਾਂ ਦਾ ਮੰਗ ਕਰਦੀਆਂ ਨੇ ਜੇ ਇਨਾ ਸਾਡੇ ਤੋਂ ਅਲਰਜੀ ਐ ਫਿਰ ਸਾਨੂੰ ਦੇ ਦੇਣਾ ਲੱਗ ਮਲਕ ਸਾਡਾ ਫਿਰ ਸਾਨੂੰ ਅਲੱਗ ਕਰ ਦੇਣ ਜੇ ਸਾਨੂੰ ਸ੍ਰੀ ਸਾਹਿਬ ਪਾ ਕੇ ਅਸੀਂ ਦਿੱਲੀ ਨਹੀਂ ਜਾ ਸਕਦੇ ਕਿਤੇ ਆਪਣੇ ਲਾਲ ਕਿਲੇ ਤੇ ਨਹੀਂ ਜਾ ਸਕਦੇ ਜਿਹੜਾ ਸਿੱਖਾਂ ਨੇ ਜਿੱਥੇ ਰਾਜ ਕਰਿਆ ਹੋਇਆ ਸੀ ਨੇ ਅਸੀਂ ਉੱਥੇ ਦੁਬਾਰੇ ਨਹੀਂ ਜਾ ਸਕਦੇ ਫਿਰ ਸਾਨੂੰ ਲੱਗ ਦੇ ਦੇਣ ਸਾਨੂੰ ਅਲੱਗ ਕਰ ਦੇਣ ਫਿਰ ਤਾਂ ਜਾਇਜ ਨੇ ਜਿਹੜੀਆਂ ਉਹ ਜਿੱਥੇ ਬੰਦੀਆਂ ਮੰਗ ਕਰ ਰਹੀਆਂ ਰਹੀਆਂ ਨੇ ਬਹੁਤ ਰੋਸ ਆਈ ਸਾਡੇ ਤੇ ਅਸੀਂ ਇਹਨੂੰ ਪੂਰਾ ਵਿਰੋਧ ਕਰਾਂਗੇ ਅਸੀਂ ਕੀ